ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester fifth Punjabi University Patiala students ਦੇ ਲਈ ਵਾਰਤਕ ਵੰਨਗੀਆਂ ਦੇ ਛੋਟੇ ਕੁਐਸਚਨ ਆਨਸਰ ਲੈ ਕੇ ਆਏ ਹਾਂ, ਸ਼ਾਰਟ mostimportant, ਤਾਂ ਕਿ ਤੁਸੀਂ ਆਪਣੀ ਫਟਾਫਟ ਜਿਹੜੀ ਕਿ ਰਿਵੀਜ਼ਨ ਕਰਕੇ ਤੁਹਾਡੇ ਸਾਰੇ ਟੌਪਿਕਸ ਕਵਰ ਹੋ ਜਾਣ। ਤੇ ਆਪਾਂ ਨੇ ਜਿਹੜੇ ਕਿ ਲੌਂਗ ਤੁਹਾਡੇ ਵਾਰਤਕ ਵੰਨਗੀਆਂ ਦੇ ਸਾਰ ਨੇ, ਉਹ ਵੀ ਆਪਾਂ ਨੇ ਅਪਲੋਡ ਕੀਤੇ ਹੋਏ ਨੇ, ਤੁਸੀਂ ਵਾਚ ਕਰ ਸਕਦੇ ਹੋ। ਤੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ, ਕਿਉਂਕਿ ਪ੍ਰੀਵੀਅਸ ਈਅਰ ਕੁਐਸਚਨ ਪੇਪਰਾਂ ਦੇ ਵਿੱਚੋਂ ਹੀ ਕੁਐਸਚਨਸ ਹਮੇਸ਼ਾ ਰਿਪੀਟ ਹੁੰਦੇ ਨੇ। ਹਾਂਜੀ, ਜਨਮ ਸਾਖੀ ਕੀ ਹੈ? ਜਨਮ ਸਾਖੀ ਦੀ ਪਰਿਭਾਸ਼ਾ ਲਿਖੋ। ਜਨਮ ਸਾਖੀ ਦੀ ਪਰਿਭਾਸ਼ਾ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ ਕਿ ਜਨਮ ਸਾਖੀ ਵਿੱਚ ਗੁਰੂ ਸਾਹਿਬਾਨ, ਭਗਤ, ਅਧਿਆਤਮਕ ਆਗੂ ਦੇ ਜੀਵਨ ਤੇ ਦਰਸ਼ਨ ਸੰਬੰਧੀ ਛੋਟੀਆਂ-ਛੋਟੀਆਂ ਸਾਖੀਆਂ, ਕਥਾਵਾਂ ਨੂੰ ਸਹੀ ਕ੍ਰਮ ਦੇ ਵਿੱਚ ਜੋੜ ਕੇ ਪੇਸ਼ ਕੀਤਾ ਜਾਂਦਾ, ਉਹਨੂੰ ਕਿਹਾ ਜਾਂਦਾ ਜਨਮ ਸਾਖੀ। ਅੱਗੇ ਹੈਗਾ, ਜਨਮ ਸਾਖੀ ਰਚਨਾ ਦਾ ਕੰਮ ਕਿਸ ਸ਼ਖਸੀਅਤ ਦੇ ਪ੍ਰਭਾਵ ਹੇਠ ਹੋਇਆ? ਹਾਂਜੀ, ਮੱਧਕਾਲ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਾਨ ਸ਼ਖਸੀਅਤ ਤੇ ਵਿਚਾਰਾਂ ਤੋਂ ਪ੍ਰੇਰਿਤ ਹੋ ਕੇ ਸ਼ਰਧਾਲੂ ਸਿੱਖਾਂ ਨੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕਥਾਵਾਂ ਨੂੰ ਲਿਖ ਕੇ ਜਨਮ ਸਾਖੀਆਂ ਦੀ ਜਿਹੜੀ ਕਿ ਸਾਹਿਤ ਦਾ ਮੁੱਢ ਬੰਨ੍ਹਿਆ। ਤੇ ਇਸ ਤੋਂ ਪਿੱਛੋਂ ਹੋਰਨਾਂ ਭਗਤਾਂ ਤੇ ਮਹਾਂਪੁਰਸ਼ਾਂ ਨੇ ਜਨਮ ਸਾਖੀਆਂ ਦੀ ਰਚਨਾ ਵੀ ਹੋਈ ਹੈ। ਅੱਗੇ ਹੈਗਾ ਥਰਡ ਕੁਐਸਚਨ, ਪੰਜਾਬੀ ਵਿੱਚ ਸਭ ਤੋਂ ਪਹਿਲੀ ਜਨਮ ਸਾਖੀ ਦਾ ਨਾਂ ਕੀ ਸੀ ਤੇ ਉਹ ਕਦੋਂ ਲਿਖੀ ਗਈ ਹੈ? ਪੰਜਾਬੀ ਵਿੱਚ ਸਭ ਤੋਂ ਪਹਿਲੀ ਜਨਮ ਸਾਖੀ ਜਿਹੜੀ ਕਿ ਜੋ ਆਪਾਂ ਨੂੰ ਸਭ ਤੋਂ ਪ੍ਰਾਚੀਨ ਜਨਮ ਸਾਖੀ ਮਿਲਦੀ ਹੈ, ਉਸ ਦਾ ਨਾਂ ਹੈ ਪੁਰਾਤਨ ਜਨਮ ਸਾਖੀ, ਜਿਹੜੀ ਕਿ ਸੋਲਾਂ ਸੌ ਪੈਂਤੀ ਈਸਵੀ ਦੇ ਨੇੜੇ ਤੇੜੇ ਕਿਸੇ ਸ਼ਰਧਾਲੂ ਸਿੱਖ ਨੇ ਲਿਖੀ ਸੀ। ਅੱਗੇ ਹੈਗਾ, ਸਾਖੀ ਕੀ ਹੁੰਦੀ ਹੈ? ਸਾਖੀ ਸ਼ਬਦ ਸੰਸਕ੍ਰਿਤ ਦੇ ਸੰਸਕ੍ਰਿਤ ਦੇ ਸਾਕਸ਼ਦੀ ਸ਼ਬਦ ਤੋਂ ਬਣਿਆ, ਜਿਸ ਦਾ ਅਰਥ ਹੈਗਾ ਗਵਾਹੀ। ਸਾਖੀ ਕੀ ਹੈ? ਗਵਾਹੀ ਜਿਸ ਦਾ ਅਰਥ ਹੈ। ਤੇ ਇਸ ਵਿਧਾ ਦਾ ਸਾਖੀ ਨਾਂ ਇਸ ਕਰਕੇ ਪਿਆ ਰੱਖਿਆ ਲੱਗਦਾ ਤਾਂ ਜੋ ਪਾਠਕ ਨੂੰ ਰਚਨਾ ਦੇ ਪ੍ਰਮਾਣਿਕ ਤੇ ਇਤਿਹਾਸਿਕ ਹੋਣ ਦੀ ਪੁਸ਼ਟੀ ਮਿਲੇ, ਤੇ ਸਾਖੀ ਨਾਂ ਤੋਂ ਪਾਠਕ ਉੱਤੇ ਉਸ ਵਿਚਲੀ ਕਹਾਣੀ ਦੇ ਸੱਚੇ ਹੋਣ ਦਾ ਪ੍ਰਭਾਵ ਪਤਾ ਲੱਗਦਾ, ਪ੍ਰਭਾਵ ਪੈਂਦਾ। ਗੁਰੂ ਸਾਹਿਬ ਲਿਖਦੇ ਨੇ ਕਿ ਸੰਤਨ ਕੀ ਸੁਣ ਸਾਚੀ ਸਾਖੀ, ਸੁਣਹਿ ਜਨ ਭਾਈ ਗੁਰ ਸਤਿਗੁਰ ਕੀ ਇੱਕ ਸਾਖੀ। ਅੱਗੇ ਹੈਗਾ, ਸਾਖੀ, ਪਰਚੀ ਤੇ ਗੋਸ਼ਟ ਵਿੱਚ ਅੰਤਰ। ਹਾਂਜੀ, ਗੁਰੂ ਸਾਹਿਬਾਨ ਜਾਂ ਭਗਤਾਂ ਨਾਲ ਸੰਬੰਧਿਤ ਘਟਨਾਵਾਂ ਦੇ ਵਰਣਨ ਨੂੰ ਅਸੀਂ ਕੀ ਕਹਿੰਦੇ ਹਾਂ? ਜਿਹੜੇ ਘਟਨਾਵਾਂ ਦਾ ਵਰਣਨ ਹੁੰਦਾ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸਾਖੀ। ਤੇ ਪਰਚੀ ਵੀ ਸਾਖੀ ਦਾ ਇੱਕ ਬਦਲਵਾਂ ਰੂਪ ਹੈ। ਤੇ ਸੇਵਾ ਪੰਥੀ ਸੰਪਰਦਾਇ ਦੇ ਲੇਖਕਾਂ ਨੇ ਜੋ ਵਾਰਤਕ ਰਚਨਾਵਾਂ ਪਰਚੀਆਂ ਦੇ ਨਾਂ ਹੇਠ ਲਿਖੀਆਂ ਨੇ, ਉਹ ਰੂਪ ਅਤੇ ਸੁਭਾਅ ਵੱਲੋਂ ਸਾਖੀਆਂ ਹੀ ਨੇ, ਮਤਲਬ ਕਿ ਉਹਨਾਂ ਨੂੰ ਆਪਾਂ ਸਾਖੀਆਂ ਕਹਿ ਸਕਦੇ ਹਾਂ। ਉਹਨਾਂ ਦਾ ਨਾਂ ਪਰਚੀ ਇਸ ਕਰਕੇ ਪੈ ਗਿਆ ਕਿਉਂਕਿ ਉਹ ਕਿਸੇ ਮਹਾਨ ਵਿਅਕਤੀ ਦੇ ਜੀਵਨ ਸੰਬੰਧੀ ਪਰਿਚੈ, ਪਰਿਚੈ ਕੀ ਹੁੰਦਾ? ਪਹਿਚਾਣ, ਪਹਿਚਾਣ ਆਪਾਂ ਨੂੰ ਪਛਾਣ ਦਿੰਦੀਆਂ ਨੇ, ਠੀਕ ਆ। ਤਾਂ ਕਰਕੇ ਪਰਿਚੈ ਤੋਂ ਕੀ ਬਣ ਗਿਆ? ਪਰਚੀ ਬਣ ਗਿਆ। ਜਨਮ ਸਾਖੀ ਵੀ ਕੇਵਲ ਅਸੀਂ ਸਾਖੀ ਨਾਂ ਹੇਠ ਲਿਖਿਆ ਜਾਂਦਾ ਰਿਹਾ, ਤੇ ਸਾਖੀ ਆਮ ਤੌਰ 'ਤੇ ਜਨਮ ਸਾਖੀ ਦਾ ਇੱਕ ਅੰਗ ਹੁੰਦੀ ਆ। ਗੋਸ਼ਟ ਨੂੰ ਵੀ ਸਾਖੀ ਦੇ ਅਰਥਾਂ ਵਿੱਚ ਵਰਤਿਆ ਜਾਂਦਾ, ਜਿਵੇਂ ਕਿ ਮਿਹਰਬਾਨ ਵਾਲੀ ਜਨਮ ਸਾਖੀ ਦੇ ਵਿੱਚ ਮਿਹਰਬਾਨ ਨੇ ਸਾਖੀ ਨੂੰ ਗੋਸ਼ਟ ਦਾ ਨਾਂ ਦਿੱਤਾ। ਕਈ ਸਾਖੀਆਂ ਸੰਵਾਦਾਂ ਦੇ ਰੂਪ ਦੇ ਵਿੱਚ ਨੇ, ਜਿਨ੍ਹਾਂ ਨੂੰ ਗੋਸ਼ਟ ਕਹਿਣਾ ਜ਼ਿਆਦਾ ਢੁਕਵਾਂ ਲੱਗਦਾ। ਅੱਗੇ ਪਰਚੀ ਕੀ ਹੁੰਦੀ ਹੈ? ਪੰਜਾਬੀ ਵਿੱਚ ਪਰਚੀ ਉਂਝ ਤਾਂ ਕਾਗਜ਼ ਦੇ ਟੁਕੜੇ ਨੂੰ ਕਿਹਾ ਜਾਂਦਾ, ਪਰ ਸਾਹਿਤ ਵਿਧਾ ਦਾ ਰੂਪ ਧਾਰਨ ਕਰਨ ਵਾਲਾ ਸ਼ਬਦ ਪਰਚੀ ਸੰਸਕ੍ਰਿਤ ਦੇ ਸ਼ਬਦ ਪਰਿਚੈ ਦਾ ਵਿਗੜਿਆ ਹੋਇਆ ਰੂਪ ਆਪਾਂ ਕਹਿ ਸਕਦੇ ਵੀ ਤਦਭਵ ਰੂਪ ਹੈ ਇਹਦਾ ਇਹ, ਜਿਹਦਾ ਅਰਥ ਹੈ ਜਾਣਕਾਰੀ ਜਾਂ ਜਾਣ ਪਛਾਣ। ਅੱਗੇ ਹੈਗਾ ਪ੍ਰਸਿੱਧ ਅੱਡਨ ਸ਼ਾਹੀ ਜਾਂ ਸੇਵਾਪੰਥੀ ਮਹੰਤਾਂ ਦੇ ਨਾਂ ਲਿਖਣੇ ਨੇ ਜਿਨ੍ਹਾਂ ਦੇ ਤੇ ਉਹਨਾਂ ਦੀ ਰਚਨਾਵਾਂ। ਹਾਂਜੀ, ਭਾਈ ਅੱਡਨ ਸ਼ਾਹ, ਭਾਈ ਕਨ੍ਹਈਆ ਤੇ ਭਾਈ ਸੇਵਾ ਰਾਮ ਜੀ। ਅੱਡਨ ਸ਼ਾਹੀ ਸੰਤਾਂ ਜਾਂ ਸੇਵਾਪੰਥੀ ਮਹੰਤਾਂ ਵਿੱਚੋਂ ਅੱਡਨ ਸ਼ਾਹ, ਭਾਈ ਕਨ੍ਹਈਆ ਤੇ ਭਾਈ ਸੇਵਾ ਰਾਮ ਦੇ ਨਾਂ ਬੜੇ ਪ੍ਰਸਿੱਧ ਨੇ। ਅੱਡਨ ਸ਼ਾਹੀਆਂ ਦੁਆਰਾ ਰਚੇ ਗਏ ਸਾਹਿਤ ਵਿੱਚ ਇਹਨਾਂ ਤਿੰਨਾਂ ਦੀਆਂ ਪਰਚੀਆਂ ਜਾਂ ਸਾਖੀਆਂ ਮਿਲਦੀਆਂ ਨੇ, ਜਿਨ੍ਹਾਂ ਦਾ ਨਾਂ ਪਰਚੀਆਂ ਪੈ ਗਿਆ ਕਿਉਂਕਿ ਇਸ ਵਿੱਚ ਇਹਨਾਂ ਖਾਸ ਤੇ ਮਹਾਨ ਵਿਅਕਤੀਆਂ ਦੇ ਜੀਵਨ ਸੰਬੰਧੀ ਪਰਿਚੈ ਜਾਂ ਜਾਣਕਾਰੀ ਦਿੱਤੀ ਗਈ ਹੈ। ਅੱਗੇ ਗੋਸ਼ਟ ਦੀ ਪਰਿਭਾਸ਼ਾ ਲਿਖਣੀ ਹੈ। ਹਾਂਜੀ, ਗੋਸ਼ਟ ਵਿਦਵਾਨ ਪੁਰਸ਼ ਦੀ ਵਿਚਾਰ ਚਰਚਾ ਤੇ ਲਿਖਤ ਨੂੰ ਗੋਸ਼ਟ ਕਿਹਾ ਜਾਂਦਾ। ਵਿਦਵਾਨ ਪੁਰਸ਼ਾਂ ਦੀ ਵਿਚਾਰ ਚਰਚਾ ਦੇ ਲਿਖਤ ਰੂਪ ਨੂੰ ਆਪਾਂ ਕੀ ਕਹਿੰਦੇ ਹਾਂ? ਗੋਸ਼ਟ ਕਿਹਾ ਜਾਂਦਾ। ਅੱਗੇ ਹੈਗਾ ਪੰਜਾਬੀ ਵਿੱਚ ਗੋਸ਼ਟ ਰਚਨਾ ਆਰੰਭ ਕਿਸ ਰਚਨਾ ਨਾਲ ਹੋਇਆ? ਪੰਜਾਬੀ ਸਾਹਿਤ ਵਿੱਚ ਗੋਸ਼ਟ ਦਾ ਆਰੰਭ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਿੱਧ ਗੋਸ਼ਟ ਨਾਲ ਹੋਇਆ, ਜਿਨ੍ਹਾਂ ਵਿੱਚ ਉਹਨਾਂ ਨੇ ਯੋਗ ਮਤ ਦੇ ਮੁਕਾਬਲੇ ਆਪਣੇ ਸਿਧਾਂਤ ਪੇਸ਼ ਕੀਤੇ ਤੇ ਇਹ ਗੋਸ਼ਟ ਕਾਵਿ ਵੱਧ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਅੱਗੇ ਹੈਗੇ ਕਿਹੜੀ ਰਚਨਾ ਵਿੱਚ ਕੇਵਲ ਗੋਸ਼ਟ ਹੀ ਸੰਗ੍ਰਹਿਤ ਨੇ? ਮਿਹਰਬਾਨ ਵਾਲੀ ਜਨਮ ਸਾਖੀ ਦੇ ਵਿੱਚ। ਹੁਕਮਨਾਮਾ ਕੀ ਹੁੰਦਾ? ਹੁਕਮਨਾਮਾ ਸ਼ਬਦ ਦਾ ਅਰਬੀ ਹੁਕਮ, ਹੁਕਮਨਾਮਾ ਸ਼ਬਦ ਅਰਬੀ ਹੁਕਮ ਤੇ ਫਾਰਸੀ ਨਾਮਾ ਸ਼ਬਦ ਦੋ ਤੋਂ ਮੇਲ ਕੇ ਬਣਿਆ ਹੋਇਆ ਤੇ ਇਸ ਦਾ ਸਧਾਰਨ ਅਰਥ ਹੁੰਦਾ ਫਰਮਾਇਸ਼ ਵਾਲਾ ਪੱਤਰ, ਆਗਿਆ ਪੱਤਰ। ਕੁਛ 'ਚ ਆਗਿਆ ਦਿੱਤੀ ਵੀ ਹੁੰਦੀ ਆ, ਕੁਛ ਫਰਮਾਇਸ਼ ਕੀਤੀ ਵੀ ਹੁੰਦੀ ਆ, ਤੇ ਉਹ ਖੱਤ ਨੇ ਜਿਸ ਉੱਪਰ ਕੋਈ ਹੁਕਮ ਲਿਖਿਆ ਗਿਆ ਹੋਵੇ। ਸ਼ਾਹੀ ਫਰਮਾਨ ਨੂੰ ਵੀ ਹੁਕਮਨਾਮਾ ਕਿਹਾ ਜਾਂਦਾ। ਸਿੱਖ ਗੁਰੂਆਂ ਜਾਂ ਧਾਰਮਿਕ ਆਗੂਆਂ ਦੁਆਰਾ ਆਪਣੇ ਸ਼ਰਧਾਲੂਆਂ, ਸੇਵਕਾਂ ਵੱਲ ਲਿਖੇ ਗਏ ਪੱਤਰਾਂ ਨੂੰ ਸਿੱਖ ਸਨਮਾਨ ਪੂਰਵਕ ਹੁਕਮਨਾਮੇ ਦੇ ਨਾਂ ਦਿੱਤਾ ਗਿਆ। ਅੱਗੇ ਹੈਗਾ ਬਾਰਾਂ ਨੰਬਰ ਕੁਐਸਚਨ, ਹੁਕਮਨਾਮਾ ਕਿਹੜੇ ਗੁਰੂ ਸਾਹਿਬ ਤੋਂ ਲਿਖਣੇ ਸ਼ੁਰੂ ਹੋਏ ਨੇ ਤੇ ਪਰੰਪਰਾ ਕਿਵੇਂ ਚੱਲਦੀ ਰਹੀ? ਹੁਕਮਨਾਮੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਤੋਂ ਲਿਖੇ ਜਾਣੇ ਸ਼ੁਰੂ ਹੋਏ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੋਂ ਮਾ ਬੰਦਾ ਸਿੰਘ ਬਹਾਦਰ ਤੇ ਗੁਰੂ ਮਹਿਲਾ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਨੇ ਵੀ ਹੁਕਮਨਾਮੇ ਲਿਖੇ ਨੇ। ਇਸ ਤੋਂ ਇਲਾਵਾ ਪ੍ਰਮੁੱਖ ਤਖਤਾਂ ਤੋਂ ਵੀ ਹੁਕਮਨਾਮੇ ਹੁਣ ਤੱਕ ਜਾਰੀ ਕੀਤੇ ਜਾਂਦੇ ਨੇ। ਅੱਗੇ ਹੈਗਾ ਹੁਕਮਨਾਮੇ ਉੱਤੇ ਨਿਸ਼ਾਨ ਕਿਵੇਂ ਪਾਏ ਜਾਂਦੇ ਨੇ? ਹਾਂਜੀ, ਗੁਰੂ ਤੇਗ ਬਹਾਦਰ ਜੀ ਦੇ ਸਮੇਂ ਤੋਂ ਪਹਿਲਾਂ ਹੁਕਮਨਾਮੇ ਆਮ ਤੌਰ 'ਤੇ ਗੁਰੂ ਸਾਹਿਬ ਆਪ ਹੀ ਲਿਖਦੇ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਹੁਕਮਨਾਮੇ ਲਿਖਾਰੀ ਲਿਖਦੇ ਸੀ ਤੇ ਗੁਰੂ ਸਾਹਿਬ ਉਹਨਾਂ ਉੱਤੇ ਆਪਣੇ ਨਿਸ਼ਾਨ ਪਾ ਦਿੰਦੇ ਸੀ, ਜਿਨ੍ਹਾਂ ਦੀ ਲਿਖਾਵਟ ਦਾ ਸਰੂਪ ਵੱਖਰਾ ਜਿਹਾ ਹੁੰਦਾ ਸੀ। ਇਹ ਨਿਸ਼ਾਨ ਗੁਰੂ ਸਾਹਿਬ ਦੇ ਨਾਂ ਸੂਚਕ ਦਸਤਖਤ ਨਹੀਂ, ਸਗੋਂ ਇਹ ਏਕ ਓੰਕਾਰ ਸਤਿਗੁਰ ਪ੍ਰਸਾਦਿ ਜਾਂ ਕੋਈ ਹੋਰ ਅਸੀਸ ਸੂਚਕ ਵਾਕ ਜਾਂ ਗੁਰਬਾਣੀ ਦੀ ਕਿਸੇ ਤੁਕ ਦੇ ਰੂਪ ਦੇ ਵਿੱਚ ਹੁੰਦਾ। ਅਤੇ ਬਹੁਤੇ ਹੁਕਮਨਾਮੇ ਉੱਤੇ ਨਿਸ਼ਾਨ ਗੁਰੂ ਸਿੱ ਗੁਰਮੁਖੀ ਦੀ ਸ਼ਿਕਸ਼ਤਾ ਲਿਖਤ ਵਿੱਚ ਹੁੰਦੇ ਨੇ। ਅੱਗੇ ਹੈਗਾ ਹੁਕਮਨਾਮੇ ਦਾ ਉਦੇਸ਼ ਕੀ ਹੁੰਦਾ? ਹਾਂਜੀ, ਡਾਕਟਰ ਗੰਡਾ ਸਿੰਘ ਅਨੁਸਾਰ ਇਹਨਾਂ ਹੁਕਮਨਾਮਿਆਂ ਦਾ ਉਦੇਸ਼ ਪ੍ਰਚਾਰ ਲਈ ਹਦਾਇਤਾਂ, ਗੁਰੂ ਘਰ ਦੇ ਲੰਗਰ ਲਈ ਕਾਰ ਭੇਟਾ, ਗੁਰੂ ਜੀ ਦੇ ਮੁੱਖ ਸਥਾਨਾਂ ਪਰ ਪਹੁੰਚਣ ਦਾ ਪ੍ਰਬੰਧ, ਸਿੱਖ ਸੰਗਤਾਂ ਪਰ ਆਪਣੀ ਖੁਸ਼ੀ ਦੇ ਪ੍ਰਗਟਾਵੇ ਰਾਹੀਂ ਗੁਰੂ ਤੇ ਸੰਗਤਾਂ ਦਾ ਮੇਲ ਕਾਇਮ ਰੱਖਣਾ, ਸਿੱਖਾਂ ਨੂੰ ਆਪਸ ਦੇ ਵਿੱਚ ਮੇਲ ਰੱਖਣ ਦਾ ਹੁਕਮ, ਵੇਲੇ ਕੁਵੇਲੇ ਲੋੜੀਂਦੀਆਂ ਵਸਤੂਆਂ ਲਈ ਫਰਮਾਇਸ਼, ਬਾਹਰ ਗੁਰਪੁਰਬਾਂ ਲਈ ਸੰਗਤਾਂ ਨੂੰ ਉਤਸ਼ਾਹ, ਖਾਸ ਖਾਸ ਮੌਕਿਆਂ 'ਤੇ ਸੰਗਤਾਂ ਨੂੰ ਗੁਰੂ ਜੀ ਦੀ ਹਜ਼ੂਰੀ ਵਿੱਚ ਆਉਣ ਦਾ ਸੱਦਾ, ਸੰਗਤਾਂ ਨੂੰ ਖਾਲਸਾ ਕਰਨ ਦੀ ਇਤਲਾਹ, ਮਸੰਦਾਂ ਦੀ ਪ੍ਰਥਾ ਨੂੰ ਬੰਦ ਕਰਨ ਦਿੱਤੇ ਜਾਣ ਅਤੇ ਉਹਨਾਂ ਦੀ ਵਿਚੋਲਗੀ ਹਟਾ ਦੇਣ ਸੰਬੰਧੀ ਬਾਹਰ ਦੀਆਂ ਸੰਗਤਾਂ ਨੂੰ ਖਬਰਾਂ ਪਹੁੰਚਾਉਣ ਆਦਿ। ਇਹਨਾਂ ਹੁਕਮਨਾਮੇ ਤੋਂ ਹੁੰਦਿਆਂ ਰਾਹੀਂ ਦਸਵੰਧ ਇਕੱਠਾ ਕਰਨ ਦਾ ਵੀ ਪਤਾ ਲੱਗਦਾ। ਅੱਗੇ ਹੈਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮਨਾਮੇ ਦਾ ਇਤਿਹਾਸਿਕ ਮਹੱਤਵ ਕਿਉਂ ਹੈ ਅਤੇ ਕਿਵੇਂ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਸਿੱਖ ਗੁਰੂਆਂ ਦੇ ਹੁਕਮਨਾਮਿਆਂ ਵਿੱਚ ਕਿਸੇ ਪ੍ਰਕਾਰ ਦੀ ਤਾਰੀਖ ਨਹੀਂ ਸੀ ਲਿਖੀ ਜਾਂਦੀ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਇਹਨਾਂ ਨੂੰ ਪੂਰੀ ਦਫ਼ਤਰੀ ਸ਼ਕਲ ਦੇ ਕੇ ਤਾਰੀਖ ਅੰਕਿਤ ਕੀਤੀ ਜਾਣ ਲੱਗੀ। ਤਾਰੀਖ ਅਤੇ ਨਾਂ ਥਾਂ ਦਾ ਵੇਰਵਾ ਦਿੱਤੇ ਹੋਣ ਕਰਕੇ ਇਹ ਹੁਕਮਨਾਮੇ ਇਤਿਹਾਸਿਕ ਅਤੇ ਸਾਹਿਤਿਕ ਪੱਖ ਤੋਂ ਪ੍ਰਮਾਣਿਕ ਮੰਨੇ ਜਾ ਸਕਦੇ ਨੇ। ਇਹਨਾਂ ਵਿੱਚ ਕਿਸੇ ਕਿਸਮ ਦੇ ਰਲਾਏ ਦੀ ਗੁੰਜਾਇਸ਼ ਨਹੀਂ ਰਹਿੰਦੀ, ਕਿਉਂਕਿ ਅੰਤ ਵਿੱਚ ਪੰਕਤੀਆਂ ਦੀ ਗਿਣਤੀ ਦੇ ਦਿੱਤੀ ਜਾਂਦੀ ਸੀ। ਅੱਗੇ ਨਿਬੰਧ। ਹਾਂਜੀ, ਨਿਬੰਧ ਗਦ ਸਾਹਿਤ ਦਾ ਉਹ ਰੂਪ ਹੈ ਜਿਸ ਵਿੱਚ ਲੇਖਕ ਇੱਕ ਸੀਮਤ ਆਕਾਰ ਦੇ ਵਿੱਚ ਬਹੁ ਰੰਗੇ ਸੰਸਾਰ ਦੇ ਪ੍ਰਤੀ ਆਪਣੀਆਂ ਭਾਵਨਾਵਾਂ ਆਪਣੀਆਂ ਭਾਵਨਾਤਮਕ ਅਤੇ ਵਿਚਾਰਾਤਮਕ ਪ੍ਰਤੀਕਿਰਿਆਵਾਂ ਨੂੰ ਪ੍ਰਗਟ ਕਰਦਾ। ਨਿੱਜਤਾ, ਆਪ ਮੁਹਾਰਤਾ, ਸੁੰਦਰਤਾ, ਸਜੀਵਤਾ, ਲੜੀਵਾਰਤਾ ਅਤੇ ਸੱਭਿਅਤਾ ਇਸਦੇ ਵਿਸ਼ੇਸ਼ ਗੁਣ ਨੇ। ਹਾਂਜੀ, ਅੱਗੇ ਲੇਖ ਅਤੇ ਨਿਬੰਧ ਵਿੱਚ ਫਰਕ, ਨਿਬੰਧ ਅਤੇ ਲੇਖ ਦੇ ਵਿੱਚ ਅੰਤਰ। ਹਾਂਜੀ, ਸਧਾਰਨ ਲੇਖ ਅਤੇ ਨਿਬੰਧ ਵਿੱਚ ਕਾਫੀ ਫਰਕ ਹੁੰਦਾ। ਸਧਾਰਨ ਲੇਖ ਦੇ ਵਿੱਚ ਲੇਖਕ ਦਾ ਵਿਅਕਤੀਤਵ ਕਿਤੇ ਲਾਂਭੇ ਲੁਕਿਆ ਰਹਿੰਦਾ, ਪਰ ਨਿਬੰਧ ਵਿੱਚ ਲੇਖਕ ਦਾ ਵਿਅਕਤੀਤਵ ਉੱਭਰ ਕੇ ਸਾਹਮਣੇ ਆਉਂਦਾ। ਮਤਲਬ ਕਿ ਨਿਬੰਧ ਦੇ ਵਿੱਚ ਉਹ ਆਪਣਾ ਖੁਦ ਦਾ ਵਿਊ ਦੇ ਸਕਦਾ, ਬਟ ਲੇਖ ਦੇ ਵਿੱਚ ਨਹੀਂ, ਠੀਕ ਹੈ। ਅਤੇ ਵਿਅਕਤੀਗਤ ਨਿਬੰਧ ਦਾ ਸਭ ਤੋਂ ਵਿਅਕਤੀਗਤਤਾ ਨਿਬੰਧ ਦਾ ਸਭ ਤੋਂ ਪ੍ਰਧਾਨ ਅਤੇ ਮਹੱਤਵਪੂਰਨ ਗੁਣ ਹੁੰਦਾ। ਅਤੇ ਇਸ ਤੋਂ ਇਲਾਵਾ ਨਿਬੰਧ ਨੂੰ ਸਧਾਰਨ ਲੇਖ ਨਾਲੋਂ ਵੱਖ ਕਰਨ ਵਾਲਾ ਦੂਜਾ ਗੁਣ ਇਸ ਵਿਚਲੀ ਰਸ ਰਸਾਤਮਕਤਾ। ਨਿਬੰਧ ਲੇਖ ਦੀ ਵਿਚਾਰ ਗੰਭੀਰਤਾ, ਅਨੁਭਵ ਪ੍ਰੌੜਤਾ ਦਾ ਪਤਾ ਲੱਗਦਾ ਅਤੇ ਇਹ ਇੱਕ ਵਿਸ਼ੇਸ਼ ਮਨੋਦਸ਼ਾ ਵਿਸ਼ੇ ਵਿੱਚ ਲਿਖਿਆ ਜਾਂਦਾ ਅਤੇ ਉਹ ਵਿਸ਼ੇਸ਼ ਮਨੋਦਸ਼ਾ ਹੀ ਨਿਬੰਧ ਨੂੰ ਵਿਅਕਤੀਤਵ ਪ੍ਰਧਾਨਤਾ ਪ੍ਰਧਾਨ ਬਣਾ ਦਿੰਦੀ ਹੈ।
ਨਿਬੰਧ ਦੇ ਤੱਤਾਂ ਦਾ ਵਰਣਨ ਕਰਨਾ। ਹਾਂਜੀ, ਅੰਗਾਂ ਦੇ ਆਧਾਰ 'ਤੇ, ਵਿਅਕਤੀ ਦੇ ਆਧਾਰ 'ਤੇ, ਅਭਿਵਿਅਕਤੀ ਦੇ ਆਧਾਰ 'ਤੇ। ਅੰਗਾਂ ਦੇ ਆਧਾਰ 'ਤੇ ਨਿਬੰਧ ਦੇ ਤੱਤ ਕਿਹੜੇ ਕਿਹੜੇ ਨੇ? ਭਾਵ ਪੱਖ ਅਤੇ ਕਲਾ ਪੱਖ। ਇਹਨਾਂ ਦੋਵਾਂ ਦੇ ਸੁਮੇਲ ਨਾਲ ਹੀ ਸੁਚੱਜੇ ਨਿਬੰਧ ਦੀ ਰਚਨਾ ਹੁੰਦੀ ਹੈ ਅਤੇ ਇਸ ਦੀ ਰਚਨਾ ਵਿੱਚ ਤਿੰਨ ਤੱਤ ਸ਼ਾਮਲ ਹੁੰਦੇ ਨੇ: ਪ੍ਰਸਤਾਵਨਾ, ਵਿਸ਼ੇ ਦੀ ਪੇਸ਼ਕਾਰੀ, ਸਾਰੰਸ਼। ਅੱਗੇ ਹੈਗਾ ਜੀਵਨੀ ਦੀ ਪਰਿਭਾਸ਼ਾ ਲਿਖਣੀ ਹੈ। ਹਾਂਜੀ, ਜੀਵਨੀ ਉਹ ਸਾਹਿਤਿਕ ਰੂਪ ਹੈ ਜਿਸ ਵਿੱਚ ਭਾਵਕ ਕਲਾਕਾਰ ਕਿਸੇ ਵਿਅਕਤੀ ਦੇ ਸੰਪੂਰਨ ਜੀਵਨ ਜਾਂ ਉਸਦੇ ਜੀਵਨ ਦੇ ਕਿਸੇ ਭਾਗ ਦਾ ਵਰਣਨ ਬਹੁਤ ਹੀ ਜਾਣਕਾਰ ਢੰਗ ਨਾਲ ਕਰਦਾ ਅਤੇ ਉਹ ਇਸ ਪ੍ਰਕਾਰ ਕਰਦਾ ਕਿ ਉਸ ਵਿਅਕਤੀ ਦੀ ਸੱਚੀ ਜੀਵਨ ਗਾਥਾ ਨਾਲ ਨਾਲ ਕਲਾਕਾਰ ਦਾ ਹਿਰਦਾ ਵੀ ਪ੍ਰਗਟ ਹੁੰਦਾ। ਅੱਗੇ ਹੈਗਾ ਜੀਵਨੀ ਲਿਖਣ ਦੇ ਸੰਬੰਧ ਵਿੱਚ ਕਿਹੜੇ ਕਿਹੜੇ ਦ੍ਰਿਸ਼ਟੀਕੋਣ ਪ੍ਰਗਟ ਹੁੰਦੇ ਨੇ? ਹਾਂਜੀ, ਜੀਵਨੀ ਲਿਖਣ ਦੇ ਸੰਬੰਧ ਵਿੱਚ ਭਿੰਨ ਭਿੰਨ ਦ੍ਰਿਸ਼ਟੀਕੋਣ ਪ੍ਰਗਟ ਹੁੰਦੇ ਨੇ: ਆਤਮਿਕ ਜੀਵਨੀ, ਲੋਕਪ੍ਰਿਯ ਜੀਵਨੀ, ਵਿਦਵਤ ਵਿਦਵਤਾ ਭਰੀ ਜੀਵਨੀ, ਮਨੋਵਿਗਿਆਨਿਕ ਜੀਵਨੀ, ਕਲਾਤਮਿਕ ਜੀਵਨੀ ਅਤੇ ਵਿਅੰਗਾਤਮਕ ਜੀਵਨੀ। ਅਤੇ ਸ਼ਿਪਲੇ ਨੇ ਸਾਰੀਆਂ ਜੀਵਨੀਆਂ ਨੂੰ ਉਪਦੇਸ਼ਾਤਮਕ ਮੰਨਿਆ। ਅੱਗੇ ਹੈਗਾ ਜੀਵਨੀ ਲਈ ਸਮੱਗਰੀ ਕਿੱਥੋਂ ਪ੍ਰਾਪਤ ਹੁੰਦੀ ਹੈ? ਹਾਂਜੀ, ਜੀਵਨੀ ਲਈ ਸਮੱਗਰੀ ਭਿੰਨ ਭਿੰਨ ਸੋਮਿਆਂ ਤੋਂ ਪ੍ਰਾਪਤ ਹੁੰਦੀ ਹੈ। ਪ੍ਰੋਫੈਸਰ ਕਸੇਲ ਦੇ ਅਨੁਸਾਰ ਇਸ ਦੇ ਪ੍ਰਧਾਨ ਸੋਮੇ ਨੇ ਸੰਬੰਧਿਤ ਗ੍ਰੰਥ, ਵਿਅਕਤੀ ਨੇ ਚਿੱਠੀਆਂ, ਡਾਇਰੀ ਆਦਿ, ਸਮ ਸਮਕਾਲੀਨ ਯਾਦਾਂ, ਜਿਉਂਦੇ ਵਿਅਕਤੀਆਂ ਤੋਂ ਪ੍ਰਾਪਤ ਸਮੱਗਰੀ ਅਤੇ ਸੂਚਨਾਵਾਂ ਅਤੇ ਵਿਅਕਤੀ ਦੇ ਨਿਵਾਸ ਸਥਾਨਾਂ ਦੀ ਯਾਤਰਾ। ਜੀਵਨੀ ਦੇ ਤੱਤ: ਵਿਸ਼ਾ, ਉਦੇਸ਼, ਚਰਿੱਤਰ ਚਿੱਤਰਨ, ਦੇਸ਼ ਕਾਲ ਅਤੇ ਭਾਸ਼ਾ ਸ਼ੈਲੀ ਜੀਵਨ ਦੇ ਤੱਤ ਮੰਨੇ ਜਾਂਦੇ ਨੇ। ਸ਼ੈਲੀ ਵਿੱਚ ਸੱਚ, ਰੋਚਕਤਾ, ਨਿਰਪੱਖਤਾ, ਸੁਹਿਰਦਤਾ, ਵਿਗਿਆਨਿਕਤਾ, ਸੰਖੇਪਤਾ। ਅੱਗੇ ਹੈਗਾ ਜੀਵਨੀ ਵਿੱਚ ਪੰਜਾਬੀ ਵਿੱਚ ਜੀਵਨੀ ਰਚਨਾ ਬਾਰੇ ਜਾਣਕਾਰੀ। ਪੰਜਾਬੀ ਵਾਰਤਕ ਦਾ ਜਨਮ ਸੋਲਾਂ ਸੌ ਪੈਂਤੀ 'ਚ ਪੁਰਾਤਨ ਜਨਮ ਸਾਖੀ ਲਿਖਣ ਦੇ ਨਾਲ ਹੋਇਆ ਅਤੇ ਮਗਰੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਅਤੇ ਜੀਵਨੀਆਂ ਲਿਖੀਆਂ ਗਈਆਂ, ਪਰੰਤੂ ਜੀਵਨੀ ਲਿਖਣ ਦਾ ਢੰਗ ਵਿਗਿਆਨਿਕ ਨਹੀਂ, ਸਗੋਂ ਇਸ ਤੋਂ ਮਗਰੋਂ ਆਧੁਨਿਕ ਕਾਲ ਦੇ ਵਿੱਚ ਭਾਈ ਵੀਰ ਸਿੰਘ ਦੁਆਰਾ ਲਿਖੇ ਗਏ ਚਮਤਕਾਰ ਵਿਗਿਆਨਿਕ ਦ੍ਰਿਸ਼ਟੀ ਨਾਲ ਵੀ ਲਿਖੇ ਗਏ ਅਤੇ ਮਗਰੋਂ ਕਰਮ ਸਿੰਘ ਹਿਸਟੋਰੀਅਨ, ਕਰਮ ਸਿੰਘ ਗੰਗਾਵਾਲ ਅਤੇ ਬਾਬਾ ਖੇਮ ਸਿੰਘ ਹੋਤੀ, ਕਰਤਾਰ ਸਿੰਘ ਤਰ ਗਿਆਨੀ ਤਰਲੋਕ ਸਿੰਘ, ਪਿਆਰਾ ਸਿੰਘ ਦੱਤ, ਡਾਕਟਰ ਬਲਵੀਰ ਸਿੰਘ, ਦੁਰਲੱਭ ਸਿੰਘ, ਇਹ ਸਾਰੇ ਰੀਡ ਕਰ ਲੈਣੇ ਨੇ। ਹਾਂਜੀ, ਸਵੈ ਜੀਵਨੀ ਦੀ ਪਰਿਭਾਸ਼ਾ। ਸਵੈ ਜੀਵਨੀ ਵਿੱਚ ਵਿਅਕਤੀ ਆਪਣੇ ਜੀਵਨ ਦਾ ਵੇਰਵਾ ਖੁਦ ਪੇਸ਼ ਕਰਦਾ ਅਤੇ ਇਹ ਜੀਵਨ ਨਾਲੋਂ ਵਧੇਰੇ ਸੱਚ ਦੇ ਨੇੜੇ ਹੁੰਦੀ ਹੈ। ਸਵੈ ਜੀਵਨੀ ਦੇ ਤੱਤ: ਵਿਸ਼ਾ, ਚਰਿੱਤਰ ਚਿੱਤਰਨ, ਦੇਸ਼ ਕਾਲ, ਉਦੇਸ਼, ਭਾਸ਼ਾ, ਸ਼ੈਲੀ ਸਵੈ ਜੀਵਨੀ ਦੇ ਪ੍ਰਮੁੱਖ ਤੱਤ ਨੇ। ਆਪੇ ਦਾ ਪ੍ਰਕਾਸ਼, ਸੱਚ ਇਹਦੇ ਵਿੱਚ ਵਿਸ਼ੇਸ਼ ਗੁਣ ਨੇ। ਜੀਵਨੀ ਕਿਹਨਾਂ ਕਿਹਨਾਂ ਨੇ ਲਿਖੀ, ਇਹਨੂੰ ਰੀਡ ਕਰ ਲੈਣਾ। ਹਾਂਜੀ, ਡਾਇਰੀ ਕੀ ਹੈ? ਜਦ ਕੋਈ ਵਿਅਕਤੀ ਆਪਣੀ ਵਿਅਕ ਜਦ ਕੋਈ ਵਿਅਕਤੀ ਤਾਰੀਖ, ਈਸਵੀ ਸੰਮਤ ਆਦਿ ਦਾ ਵਰਣਨ ਕਰਦਾ ਹੋਇਆ ਘਟਨਾਵਾਂ ਨੂੰ ਲੜੀਵਾਰ ਪੇਸ਼ ਕਰਦਾ, ਤਾਂ ਜਿਸ ਲੜੀ ਵਿੱਚ ਉਹ ਜੀਵਨ ਵਿੱਚ ਵਾਪਰੀਆਂ ਸੀ ਜਾਂ ਜਿਸ ਲੜੀ ਵਿੱਚ ਉਹਨਾਂ ਨੇ ਆਪਣੇ ਜੀਵਨ ਸਮੇਂ ਵੇਖੀਆਂ, ਸੁਣੀਆਂ, ਸੋਚਿਆ, ਸਮਝਿਆ, ਉਸਦਾ ਨਿੱਜਤਵ ਇੱਕ ਹਿੱਸਾ ਬਣ ਗਈਆਂ ਹੋਣ, ਉਹਨੂੰ ਪੇਸ਼ ਕਰਦਾ, ਤਾਂ ਉਹ ਕੀ ਹੋ ਗਿਆ? ਡਾਇਰੀ ਹੋ ਗਿਆ। ਕਿਹੜੇ ਕਿਹੜੇ ਕਿਸਮਾਂ ਨੇ? ਵਿਅਕਤੀਗਤ ਨਿੱਜੀ ਡਾਇਰੀ, ਯਥਾਰਥਕ ਡਾਇਰੀ, ਕਾਲ ਕਾਲਪਨਿਕ ਡਾਇਰੀ, ਸਾਹਿਤਿਕ ਡਾਇਰੀ, ਚਾਰ ਕਿਸਮਾਂ ਨੇ। ਅਤੇ ਸਾਹਿਤਿਕ ਡਾਇਰੀ, ਇਸ ਡਾਇਰੀ ਵਿੱਚ ਸਾਹਿਤਕਾਰ ਆਪਣੇ ਰਚਨਾਵਾਂ ਡਾਇਰੀ ਸ਼ੈਲੀ ਵਿੱਚ ਪੇਸ਼ ਕਰਦੇ ਨੇ, ਜਿਵੇਂ ਮਿੱਤੀਕਾਰ ਯਾਤਰਾਵਾਂ। ਇਸ ਪ੍ਰਕਾਰ ਦੀ ਡਾਇਰੀ ਵਿੱਚ ਰਚਨਾ ਸ਼ੈਲੀ, ਕਲਪਨਾ, ਕਵਿਤਾ, ਤਰਕ, ਭਿੰਨ ਭਿੰਨ ਪ੍ਰਵਿਰਤੀਆਂ ਦਾ ਪ੍ਰਵੇਸ਼ ਹੁੰਦਾ। ਡਾਇਰੀ ਦੇ ਤੱਤ: ਮੌਲਿਕਤਾ, ਵਿਅਕਤੀਗਤ ਸਪਸ਼ਟਤਾ, ਪ੍ਰਮਾਣਿਕਤਾ, ਭਾਸ਼ਾ ਸ਼ੈਲੀ, ਭਾਵ, ਅਨੁਭਵ। ਪੰਜਾਬੀ ਵਿੱਚ ਲਿਖੇ ਗਏ ਡਾਇਰੀ ਸਾਹਿਤ ਨਾਲ ਜਾਣ ਪਛਾਣ। ਹਾਂਜੀ, ਬਹੁਤ ਘੱਟ ਪ੍ਰਕਾਸ਼ਿਤ ਹੋਇਆ, ਪਰ ਫਿਰ ਵੀ ਮੋਹਨ ਸਿੰਘ ਵੈ ਵੈਦ ਠੀਕ ਹੈ। ਬਲਰਾਜ ਸਾਹਨੀ, ਡਾਕਟਰ ਭਗਤ ਸਰਦਾਰ ਭਗਤ ਸਿੰਘ, ਕੇਸਰ ਸਿੰਘ ਆਦਿ ਦੀਆਂ ਡਾਇਰੀਆਂ ਪੜ੍ਹਨ ਯੋਗ ਨੇ। ਮਲਵਿੰਦਰ ਸਿੰਘ ਵੜੈਚ ਦੀ ਡਾਇਰੀ, ਬਾਬਾ ਹਰੀ ਸਿੰਘ ਉਸਮਾਨ, ਬਲਰਾਜ ਸਾਹਨੀ ਮੇਰੀ ਗੈਰ ਜਜ਼ਬਾਤੀ ਡਾਇਰੀ, ਪਾਸ਼ ਆਪਣੇ ਨਾਲ ਗੱਲਾਂ, ਸ਼ਹੀਦ ਭਗਤ ਸਿੰਘ ਜੇਲ੍ਹ ਡਾਇਰੀ ਵਰਣਨਯੋਗ ਨੇ, ਪਰ ਇਹ ਵੰਨਗੀਆਂ ਦੂਸਰੇ ਸਾਹਿਤਿਕ ਰੂਪਾਂ ਜਿੰਨੀ ਵਿਕਸਿਤ ਨਹੀਂ। ਰੇਖਾ ਚਿੱਤਰ ਕੀ ਹੁੰਦਾ? ਰੇਖਾ ਚਿੱਤਰ ਲਿਖਣ ਵਾਲਾ ਲੇਖਕ ਸ਼ਬਦ ਚਿੱਤਰਾਂ ਦੁਆਰਾ ਜੀਵਨ ਦੀਆਂ ਕਿਸੇ ਕਿਸ ਜੀਵਨ ਦੀਆਂ ਕਿਸੇ ਵਿਅਕਤੀ, ਘਟਨਾ ਜਾਂ ਦ੍ਰਿਸ਼ ਦਾ ਅਜਿਹਾ ਸਜੀਵ ਚਿੱਤਰ ਪੇਸ਼ ਕਰਦਾ ਕਿ ਪਾਠਕ ਦੇ ਸਾਹਮਣੇ ਉਸ ਵਿਅਕਤੀ, ਵਾਤਾਵਰਨ ਜਾਂ ਪ੍ਰਸੰਗ ਐਨ ਕਲਪਨਾਤਮਕ ਹੋ ਉੱਠਦਾ ਵੀ ਹਾਂ, ਇਹ ਚੀਜ਼ ਐਵੇਂ ਵਾਪਰੀ। ਤਾਂ ਗਦ ਵਿੱਚ ਅਜਿਹੇ ਚਿੱਤਰਾਂ ਨੂੰ ਰੇਖਾ ਚਿੱਤਰ ਕਿਹਾ ਜਾਂਦਾ ਹੈ। ਇਹ 'ਚ ਫਰਕ ਕੀ ਆ ਕਹਾਣੀ ਅਤੇ ਰੇਖਾ ਚਿੱਤਰ ਦੇ ਵਿੱਚ? ਰੇਖਾ ਚਿੱਤਰ ਦਾ ਕਹਾਣੀ ਅਤੇ ਜੀਵਨ ਜੀਵਨੀ ਦੋਹਾਂ ਤੋਂ ਫਰਕ ਹੁੰਦਾ। ਕਹਾਣੀ ਇੱਕ ਨਿਸ਼ਾਨੇ ਵੱਲ ਤੁਰਦੀ ਹੈ ਅਤੇ ਇਹ ਇੱਕ ਖਾਸ ਉਦੇਸ਼ ਦੀ ਪੂਰਤੀ ਮਗਰੋਂ ਖਤਮ ਹੋ ਜਾਂਦੀ ਹੈ। ਕਹਾਣੀ ਜੀਵਨ ਦੀ ਨਿੱਕੀ ਝਲਕ ਜਾਂ ਉਸਦੇ ਇੱਕ ਛਿੰਨ ਨੂੰ ਪੇਸ਼ ਕਰਦੀ ਹੈ, ਪਰੰਤੂ ਰੇਖਾ ਚਿੱਤਰ ਜੀਵਨ ਦੀਆਂ ਵਿਸ਼ੇਸ਼ ਘਟਨਾਵਾਂ ਨੂੰ, ਖਾਸ ਵਿਲੱਖਣ ਘਟਨਾਵਾਂ ਨੂੰ ਖਾਸ ਤਰਤੀਬ ਦੇ ਕੇ ਲੇਖਕ ਆਪਣੀ ਕਲਪਨਾ ਵਿੱਚ ਗਲੇਫ ਕੇ ਪੇਸ਼ ਕਰਦਾ ਅਤੇ ਆਪਣੀ ਵਿਅਕਤੀ ਬਾਰੇ ਗ੍ਰਹਿਣ ਕੀਤੇ ਵੇਰਵਿਆਂ ਨੂੰ ਆਪਣੀ ਲੋੜ ਅਨੁਸਾਰ ਨਾਟ ਛਾਂਟ ਕੇ ਵਰਤਦਾ ਅਤੇ ਵਿਉਂਤਦਾ ਅਤੇ ਇੱਕ ਲੜੀ ਵਿੱਚ ਪਰੋਂਦਾ। ਰੇਖਾ ਚਿੱਤਰ ਦੇ ਵਿਸ਼ੇ ਤੱਤ: ਯਥਾਰਥਤਾ, ਵਿਸ਼ੇ ਦੀ ਇਕਾਗਰਤਾ, ਅੰਤਰਮੁਖੀ ਚਰਿੱਤਰ ਵਿਸ਼ੇਸ਼ਤਾ, ਸੰਵੇਦਨਸ਼ੀਲਤਾ, ਸੰਖੇਪਤਾ, ਵਿਸ਼ਵਾਸਯੋਗਤਾ, ਗਤੀਸ਼ੀਲਤਾ, ਨਿਰਪੱਖਤਾ, ਚਿੱਤਰਾਤਮਕਤਾ ਰੇਖਾ ਚਿੱਤਰ ਦੇ ਜਿਹੜੇ ਕਿ ਗੁਣ ਨੇ। ਅੱਗੇ ਹਾਂਜੀ, ਪੰਜਾਬੀ ਵਿੱਚ ਰੇਖਾ ਚਿੱਤਰ ਲੇਖਕ ਕਿਹੜੇ ਕਿਹੜੇ ਨੇ? ਪਿਰਤ ਪਾਈ ਸੀ ਬਲਵੰਤ ਗਾਰਗੀ ਨੇ ਅਤੇ ਇਸ ਤੋਂ ਮਗਰੋਂ ਕੁਲਵੀਰ ਸਿੰਘ ਕਾਂਗ ਅਤੇ ਭਗਵੰਤ ਸਿੰਘ, ਅੰਮ੍ਰਿਤਾ ਪ੍ਰੀਤਮ। ਸਵੈ ਜੀਵਨੀ, ਜੀਵਨੀ ਅਤੇ ਡਾਇਰੀ ਦਾ ਸੰਬੰਧ। ਹਾਂਜੀ, ਸਵੈ ਜੀਵਨੀ, ਜੀਵਨੀ ਅਤੇ ਡਾਇਰੀ ਦੇ ਮਾਧਿਅਮ ਅਜਿਹੇ ਨੇ ਜਿਨ੍ਹਾਂ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦਾ ਸੰਪੂਰਨ ਜਾਂ ਅੰਸ਼ਿਕ ਜੀਵਨ ਸਾਡੇ ਸਾਹਮਣੇ ਪੇਸ਼ ਕੀਤਾ ਜਾਂਦਾ। ਸਵੈ ਜੀਵਨੀ ਵਿੱਚ ਵਿਅਕਤੀ ਆਪਣੀ ਜੀਵਨੀ ਆਪ ਲਿਖਦਾ, ਪਰੰਤੂ ਜੀਵਨੀ ਕਿਸੇ ਵਿ ਦੂਜੇ ਵਿਅਕਤੀ ਦੁਆਰਾ ਲਿਖੀ ਜਾਂਦੀ ਹੈ ਅਤੇ ਡਾਇਰੀ ਵਿੱਚ ਲੇਖਕ ਮਿਤੀਵਾਰ ਘਟਨਾਵਾਂ ਦਾ ਰੋ ਰੋਜ਼ਾਨਾ ਵਰਣਨ ਕਰਦਾ, ਜਦਕਿ ਸਵੈ ਜੀਵਨੀ ਵਿੱਚ ਐਵੇਂ ਨਹੀਂ ਹੁੰਦਾ। ਸਵੈ ਜੀਵਨੀ ਅਤੇ ਜੀਵਨੀ ਦਾ ਫਰਕ। ਸਵੈ ਜੀਵਨੀ ਅਤੇ ਜੀਵਨੀ ਦਾ ਉਦੇਸ਼ ਇੱਕੋ ਜਿਹਾ ਹੁੰਦਾ, ਪਰੰਤੂ ਦੋਵਾਂ ਵਿੱਚ ਫਰਕ ਇਹ ਹੈ ਕਿ ਸਵੈ ਜੀਵਨੀ ਵਿੱਚ ਲੇਖਕ ਆਪਣੀ ਜੀਵਨੀ ਖੁਦ ਵਧ ਵਰਣਨ ਕਰਦਾ, ਜੋ ਵਧੇਰੇ ਪ੍ਰਮਾਣ ਪ੍ਰਮਾਣਮਿਤਿਕ ਹੁੰਦਾ, ਵਧੇਰੇ ਸੱਚਾ ਹੁੰਦਾ, ਜਦਕਿ ਜੀਵਨੀ ਕਿਸੇ ਅੰਨਿਆ ਪੁਰਖ, ਕਿਸੇ ਦੂਜੇ ਦੁਆਰਾ ਲਿਖੀ ਵੀ ਹੁੰਦੀ ਹੈ। ਠੀਕ ਹੈ, ਅਤੇ ਕੁਛ ਅਨੁਮਾਨਿਤ ਵੀ ਹੁੰਦਾ ਇਹਦੇ ਵਿੱਚ। ਅਤੇ ਸਵੈ ਜੀਵਨੀ ਆਤਮਨਿਸ਼ਠ ਹੁੰਦੀ ਹੈ, ਪਰੰਤੂ ਜੀਵਨੀ ਵਸਤੂਨਿਸ਼ਠ ਹੁੰਦੀ ਹੈ। ਸਵੈ ਜੀਵਨੀ ਅਤੇ ਡਾਇਰੀ ਵਿੱਚ ਕੀ ਫਰਕ ਹੈ? ਹਾਂਜੀ, ਸਵੈ ਜੀਵਨੀ ਅਤੇ ਡਾਇਰੀ ਵਿੱਚ ਸਭ ਕੁਝ ਸੱਚ 'ਤੇ ਆਧਾਰਿਤ ਹੈ। ਆਤਮਨਿਸ਼ਠ ਹੋਣ ਦੇ ਬਾਵਜੂਦ ਉਹਨਾਂ ਵਿੱਚ ਫਰਕ ਹੁੰਦਾ। ਡਾਇਰੀ ਕਾਲ ਕ੍ਰਮ ਅਨੁਸਾਰ ਤਰਤੀਬ ਦੇ ਅਕੋਰਡਿੰਗ ਲਿਖੀ ਜਾਂਦੀ ਹੈ, ਜਦਕਿ ਸਵੈ ਜੀਵਨੀ ਇਸ ਤਰ੍ਹਾਂ ਨਹੀਂ ਹੁੰਦੀ। ਲੇਖਕ ਸਾਰੇ ਡਾਇਰੀ ਲੇਖਕ ਸਾਰੇ ਤੱਥਾਂ ਨੂੰ ਤੁਰੰਤ ਉੱਤੇ ਹੀ ਅੰਕਿਤ ਕਰ ਲੈਂਦਾ, ਪਰੰਤੂ ਸਵੈ ਜੀਵਨੀ ਦਾ ਬਹੁਤਾ ਅੰਸ਼ ਯਾਦਾਂ 'ਤੇ ਆਧਾਰਿਤ ਹੁੰਦਾ। ਇਸ ਤੋਂ ਇਲਾਵਾ ਡਾਇਰੀ ਵਿੱਚ ਸਦਾ ਤਾਜ਼ੇ ਅਨੁਭਵ ਹੁੰਦੇ ਨੇ, ਜਦਕਿ ਆਤਮ ਕਥਾ ਵਿੱਚ ਤਾਜ਼ੇ ਅਨੁਭਵ ਨਹੀਂ, ਸਗੋਂ ਰਚਨਾ ਕਾਲ ਤੱਕ ਹੋਏ ਸਾਰੇ ਅਨੁਭਵਾਂ ਦਾ ਵੇਰਵਾ ਹੁੰਦਾ। ਖੱਤ ਕੀ ਹੁੰਦਾ? ਖੱਤ ਉਰਦੂ ਦਾ ਸ਼ਬਦ ਹੈ, ਜਿਸ ਨੂੰ ਪੰਜਾਬੀ ਵਿੱਚ ਚਿੱਠੀ ਕਿਹਾ ਜਾਂਦਾ। ਇਸ ਦੇ ਕੋਸ਼ਗਤ ਅਰਥ ਨੇ ਇੱਕ ਆਦਮੀ ਦਾ ਦੂਜੇ ਨੂੰ ਲਿਖ ਕੇ ਘੱਲਿਆ ਸੰਦੇਸ਼। ਖੱਤ ਚਿੱਠੀ ਨੂੰ ਪੱਤਰ ਜਾਂ ਨਾਮਾ ਵੀ ਕਿਹਾ ਜਾਂਦਾ। Thanks.